ਹੇ ਪਰਮਾਤਮਾ, ਤੇਰੀ ਕੋਈ ਖਾਸ ਕੁਲ ਨਹੀਂ, ਮਾਇਆ ਦੀ ਕਾਲਖ ਤੈਨੂੰ ਨਹੀਂ ਲੱਗ ਸਕਦੀ। ਸਭ ਵਿੱਚ ਮੌਜੂਦ ਹੈ, ਅਪਹੁੰਚ ਤੇ ਬੇਅੰਤ ਹੈ। ਸੱਚੋ ਸੱਚਾ ਸੱਚ ਸੱਚ ਨਿਹਾਰੀਏ। ਤੂੰ ਸਦਾ ਹੀ ਕਾਇਮ ਰਹਿਣ ਵਾਲਾ ਤੇ ਸੱਚਮੁੱਚ ਹਸਤੀ ਵਾਲਾ ਵੇਖਣ ਵਿੱਚ ਆਉਂਦਾ ਹੈ। ਕੂੜ ਨਾ ਜਾਪੇ ਕਿਛ ਤੇਰੀ ਧਾਰੀਏ। ਸਾਰੀ ਸ੍ਰਿਸ਼ਟੀ ਹੀ ਤੇਰੀ ਰਚੀ ਹੋਈ ਹੈ। ਇਸ ਵਿੱਚ ਵੀ ਕੋਈ ਚੀਜ਼ ਫਰਜ਼ੀ ਭਾਵ ਮਨ ਘੜਤ ਨਹੀਂ ਜਾਪਦੀ। ਸਭੈ ਸਭ ਸੇ ਦੇ ਦਾਤਾਰ ਜੇਤ ਉਪਾਰੀਏ। ਜਿਤਨੀ ਵੀ ਸ੍ਰਿਸ਼ਟੀ ਪ੍ਰਭੂ ਨੇ ਪੈਦਾ ਕੀਤੀ ਹੈ, ਇਸ ਵਿੱਚ ਸਭ ਜੀਵਾਂ ਨੂੰ ਦਾਤਾਰ ਪ੍ਰਭੂ ਦਾਤਾਂ ਦਿੰਦਾ ਹੈ। ਇਕਤ ਸੂਤ ਪਰੋਏ ਜੋਤ ਸੰਚਾਰੀਏ। ਸਭ ਨੂੰ ਇੱਕੋ ਹੀ ਹੁਕਮ ਰੂਪ ਧਾਗੇ ਵਿੱਚ ਪਰੋ ਕੇ ਸਭ ਵਿੱਚ ਉਸ ਨੇ ਆਪਣੀ ਜੋਤ ਮਿਲਾਈ ਹੋਈ ਹੈ, ਤਾਣੇ ਬਾਣੇ ਦੀ ਤਰ੍ਹਾਂ। ਹੁਕਮੇ ਭਵ ਜਲ ਮੰਝ ਹੁਕਮੇ ਤਾਰੀਏ। ਆਪਣੇ ਹੁਕਮ ਅੰਦਰ ਹੀ ਉਸਨੇ ਜੀਵਾਂ ਨੂੰ ਸੰਸਾਰ ਸਮੁੰਦਰ ਵਿੱਚ ਫਸਾਇਆ ਹੋਇਆ ਹੈ ਤੇ ਹੁਕਮ ਅੰਦਰ ਹੀ ਇਸ ਵਿੱਚੋਂ ਤਾਰਦਾ ਹੈ। ਪ੍ਰਭ ਜੀਉ ਤੁਧ ਧਿਆਏ ਸੋਏ ਜਿਸ ਭਾਗ ਮਥਾਰੀਏ। ਹੇ ਪ੍ਰਭੂ ਜੀ, ਤੈਨੂੰ ਉਹੀ ਮਨੁੱਖ ਸਿਮਰਦਾ ਹੈ ਜਿਸ ਦੇ ਮੱਥੇ ਦੇ ਭਾਗ ਹੋਵੇ। ਤੇਰੀ ਗਤ ਮਿਤ ਲਖੀ ਨਾ ਜਾਏ, ਹਉ ਤੁਧ ਬਲਿਹਾਰੀਏ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਇਹ ਗੱਲ ਬਿਆਨ ਨਹੀਂ ਕੀਤੀ ਜਾ ਸਕਦੀ ਕਿ ਤੂੰ ਕਿਹੋ ਜਿਹਾ ਹੈ ਤੇ ਕਿੱਡਾ ਵੱਡਾ ਹੈ। ਮੈਂ ਤੈਥੋਂ ਸਦਕੇ ਹਾਂ, ਜੋ ਕੁਦਰਤ ਰਾਹੀਂ ਸਾਰੇ ਆਪਣੇ ਰੰਗ ਤਮਾਸ਼ੇ ਦਿਖਾ ਰਿਹਾ। ਤੇਰੇ ਰੰਗ ਤਮਾਸ਼ੇ ਦੇਖ ਕੇ ਤੈਥੋਂ ਬਲਿਹਾਰ ਜਾਂਦੇ ਹਾਂ ਮਹਾਰਾਜ, ਤੈਥੋਂ ਸਦਕੇ ਜਾਂਦੇ ਹਾਂ। ਸ਼ਲੋਕ ਮਹੱਲਾ ਪੰਜਵਾਂ। ਜਾ ਤੂੰ ਤੁਸੇ ਮਿਹਰਬਾਨ ਅਚਿੰਤ ਬਸੇ ਮਨ ਮਾਹੇ। ਹੇ ਪ੍ਰਭੂ, ਜਦ ਤੂੰ ਮਿਹਰਬਾਨ ਹੋ ਜਾਏ ਤਾਂ ਤੂੰ ਸਹਿਜ ਸੁਭਾਏ ਜੀਵਾਂ ਦੇ ਮਨ ਵਿੱਚ ਆ ਵਸਦਾ ਹੈ। ਜਾ ਤੂੰ ਤੁਸੇ ਮਿਹਰਬਾਨ ਨੌ ਨਿਧ ਘਰ ਮਹਿ ਪਾਏ। ਜਦ ਤੂੰ ਮਿਹਰਬਾਨ ਹੋ ਜਾਏ ਤਾਂ ਮਾਨੋ ਨੌ ਖਜ਼ਾਨੇ ਹਿਰਦੇ ਘਰ ਵਿੱਚ ਹੀ ਲੱਭ ਪੈਂਦੇ ਹਨ। ਜਾ ਤੂੰ ਤੁਸੇ ਮਿਹਰਬਾਨ ਤਾਂ ਗੁਰ ਕਾ ਮੰਤਰ ਕਮਾਏ।
ਜਦ ਤੂੰ ਮਿਹਰਬਾਨ ਹੋ ਜਾਏ ਤਾਂ ਮਨੁੱਖ ਸਤਿਗੁਰੂ ਦਾ ਸ਼ਬਦ ਕਮਾਉਣ ਲੱਗ ਪੈਂਦਾ ਹੈ। ਇਹ ਤੇਰੀ ਮਿਹਰ ਤੋਂ ਬਿਨਾਂ ਨਹੀਂ ਦਾਤ ਮਿਲਦੀ ਦਾਤਾ ਜੀ। ਜਾ ਤੂੰ ਤੁਸੇ ਮਿਹਰਬਾਨ ਤਾਂ ਨਾਨਕ ਸੱਚ ਸਮਾਏ। ਅਤੇ ਹੇ ਨਾਨਕ, ਜੀਵ ਸੱਚਮੁੱਚ ਲੀਨ ਹੋ ਜਾਂਦੇ ਹਨ ਜਦੋਂ ਤੂੰ ਆਪਣੀ ਬਖਸ਼ਿਸ਼ ਕਰਦਾ ਹੈ, ਮਿਹਰ ਕਰਦਾ ਹੈ। ਜਿਹੜੇ ਮਨੁੱਖ ਤੇ, ਜਿਹੜੇ ਜੀਵ ਤੇ ਤੂੰ ਮਿਹਰ ਕਰਦਾ ਹੈ, ਉਹ ਸੱਚਮੁੱਚ ਤੇਰੇ ਚਰਨਾਂ ਵਿੱਚ ਲੀਨ ਹੋ ਜਾਂਦਾ ਹੈ। ਮਹੱਲਾ ਪੰਜਵਾਂ। ਕੇਤੀ ਬਹਿਨ ਬੈਸਨੇ ਮੁੱਚ ਬਜਾਇਨ ਵੱਜ। ਕੇਤੀ ਬਹਿਨ ਬਹਿਨੇ ਮੁੱਚ ਬਜਾਇਨ, ਮੁੱਚ ਬਜਾਇਨ ਵੱਜ। ਇਸ ਜਗਤ ਵਿੱਚ ਬੇਅੰਤ ਜੀਵ ਇਹਨਾਂ ਥਾਵਾਂ ਤੇ ਬੈਠ ਗਏ ਹਨ ਤੇ ਬਹੁਤ ਬਾਜੇ ਵਜਾ ਗਏ ਹਨ। ਨਾਨਕ ਸੱਚੇ ਨਾਮ ਬਿਨ ਕਿਸੇ ਨ ਲਹੀਅਨ ਲੱਜ, ਕਿਸੇ ਨ ਰਹੀਅਨ ਲੱਜ। ਹੇ ਨਾਨਕ, ਪਰ ਸੱਚੇ ਨਾਮ ਤੋਂ ਵਾਂਝੇ ਰਹਿ ਕੇ ਕਿਸੇ ਦੀ ਵੀ ਇੱਜ਼ਤ ਨਹੀਂ ਰਹੀ। ਪੌੜੀ। ਤੁਧ ਧਿਆਇਨ ਵੇਦ ਕਤੇਬਾ ਸਣ ਖੜੇ। ਤੁਧ ਧਿਆਇਨ ਵੇਦ ਕਤੇਬਾ ਸਣ ਖੜੇ। ਗਣਤੀ ਗਣੀ ਨਾ ਜਾਏ ਤੇਰੇ ਦਰ ਪੜੇ। ਹੇ ਪ੍ਰਭੂ, ਤ੍ਰੇਤ, ਜ਼ਬੂਰ, ਅੰਜੀਲ, ਕੁਰਾਨ ਕਤੇਬਾਂ ਸਮੇਤ ਵੇਦ ਭਾਵ ਹਿੰਦੂ, ਮੁਸਲਮਾਨ ਆਦਿਕ ਸਾਰੇ ਮਤਾਂ ਦੇ ਧਰਮ ਪੁਸਤਕ ਤੈਨੂੰ ਖੜ੍ਹੇ ਸਿਮਰ ਰਹੇ ਹਨ। ਇਤਨੇ ਜੀਵ ਤੇਰੇ ਦਰ ਤੇ ਡਿੱਗੇ ਹੋਏ ਹਨ ਕਿ ਉਹਨਾਂ ਦੀ ਗਿਣਤੀ ਨਹੀਂ ਗਿਣੀ ਜਾ ਸਕਦੀ। ਬ੍ਰਹਮੇ ਤੁਧ ਧਿਆਇਨ ਇੰਦਰ ਇੰਦਰਾਸਨ। ਕਈ ਬ੍ਰਹਮੇ ਤੇ ਸਿੰਘਾਸਨ, ਕਈ ਬ੍ਰਹਮੇ ਤੇ ਸਿੰਘਾਸਨਾਂ ਵਾਲੇ ਕਈ ਇੰਦਰ ਤੈਨੂੰ ਧਿਆਉਂਦੇ ਹਨ। ਹੇ ਹਰੀ। ਸ਼ੰਕਰ ਬਿਸ਼ਨ ਅਵਤਾਰ ਹਰ ਜਸ ਮੁਖ ਭਣ। ਕਈ ਸ਼ਿਵ ਤੇ ਵਿਸ਼ਨੂੰ ਦੇ ਅਵਤਾਰ ਤੇਰਾ ਜਸ ਮੂੰਹੋਂ ਉਚਾਰ ਰਹੇ ਹਨ। ਪੀਰ ਪੈਗੰਬਰ ਸ਼ੇਖ ਮਸ਼ਾਇਖ ਔਲੀਏ।
ਓਤ ਪੋਤ ਨਿਰੰਕਾਰ ਘਟ ਘਟ ਮੌਲੀਏ। ਕਈ ਪੀਰ ਪੈਗੰਬਰ, ਬੇਅੰਤ ਸ਼ੇਖ ਤੇ ਵਲੀ ਤੇਰੇ ਗੁਣ ਗਾ ਰਹੇ ਹਨ। ਹੇ ਨਿਰੰਕਾਰ, ਤਾਣੇ ਪੇਟੇ ਵਾਂਗ ਹਰੇਕ ਸਰੀਰ ਵਿੱਚ ਤੂੰ ਹੀ ਮੌਲ ਰਿਹਾ ਹੈ। ਕੂੜੇ ਕਰੇ ਵਿਨਾਸ਼, ਕੂੜੇ ਕਰੇ ਵਿਨਾਸ਼ ਧਰਮੇ ਤੱਗੀਏ। ਜਿਤ ਜਿਤ ਲਾਏ ਆਪ ਤਿਤ ਤਿਤ ਲੱਗੀਏ। ਝੂਠ ਦੇ ਕਾਰਨ ਜੀਵ ਆਪਣੇ ਆਪ ਦਾ ਨਾਸ ਕਰ ਲੈਂਦਾ ਹੈ ਤੇ ਧਰਮ ਦੀ ਰਾਹੀਂ ਜੀਵਾਂ ਦੀ ਤੋੜ ਨਿਭ ਜਾਂਦੀ ਹੈ। ਜਿਹੜਾ ਧਰਮੀ ਧਰਮ ਕਮਾਉਂਦਾ ਭਾਈ, ਉਹਨਾਂ ਦੀ ਤੇਰੇ ਨਾਲ ਤੋੜ ਨਿਭ ਜਾਂਦੀ ਹੈ ਤੇ ਜਿਹੜੇ ਝੂਠੇ ਨੇ, ਝੂਠ ਦੇ ਕਾਰਨ ਜੀਵ ਆਪਣੇ ਆਪ ਦਾ ਨਾਸ ਕਰ ਲੈਂਦੇ ਹਨ। ਜਿਤ ਜਿਤ ਲਾਏ ਆਪ ਤਿਤ ਤਿਤ ਲੱਗੀਏ। ਪਰ ਜਿੱਧਰ ਜਿੱਧਰ ਤੂੰ ਆਪ ਲਾਉਂਦਾ ਹੈ, ਉਧਰ ਉਧਰ ਹੀ ਲੱਗ ਸਕੀਦਾ ਹੈ। ਤੇਰੇ ਹੁਕਮ ਅੰਦਰ ਆ ਸਭ ਕੁਛ ਮਹਾਰਾਜ, ਕਹਿਣ ਦਾ ਭਾਵ ਆ ਇੱਥੇ। ਸ਼ਲੋਕ ਮਹੱਲਾ ਪੰਜਵਾਂ। ਚੰਗਿਆਈ ਆਲਕ ਕਰੇ, ਬੁਰਿਆਈ ਹੋਏ ਸ਼ੇਰ। ਗਾਫਲ ਮਨੁੱਖ ਚੰਗੇ ਕੰਮਾਂ ਵਿੱਚ ਆਲਸ ਕਰਦਾ ਹੈ, ਜਿਹਨੂੰ ਆਪਾਂ ਆਮ ਜਿਹੀ ਕਹਿ ਦਿੰਦੇ ਹਾਂ ਵੀ ਤੈਨੂੰ ਜਿਹੜੇ ਕੰਮ ਨੂੰ ਕਹਿੰਦੇ ਤੂੰ ਰਿੱਗੀ ਢਾਲੀ ਬੈਠਾ ਰਹਿੰਦਾ, ਕੰਮ ਹੀ ਨਹੀਂ ਕਰਦਾ। ਜਾਂ ਆਪਾਂ ਕਹਿ ਦਿੰਦੇ ਸੁਸਤੀ ਪਾਈ ਰੱਖਦਾ ਤੂੰ, ਵੀ ਕਿਸੇ ਕੰਮ ਨੂੰ ਹੱਥ ਨਹੀਂ ਪਾਉਂਦਾ। ਆਪਾਂ ਆਮ ਗੱਲ ਘਰਾਂ ਵਿੱਚ ਕਰਦੇ ਰਹਿੰਦੇ ਹਾਂ ਇਹ। ਇੱਥੇ ਮਹਾਰਾਜ ਨੇ ਦੱਸਿਆ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਆ, ਮਹਾਰਾਜ ਕਹਿੰਦੇ ਚੰਗਿਆਈ ਆਲਕ ਕਰੇ, ਬੁਰਿਆਈ ਹੋਏ ਸ਼ੇਰ। ਚੰਗੇ ਕੰਮਾਂ ਦੀ ਖਾਤਰ ਤੂੰ ਢਿੱਲਾ ਹੋ ਜਾਂਦਾ, ਤੈਨੂੰ ਆਲਸ ਪੈ ਜਾਂਦੀ ਆ, ਤੇ ਬੁਰੇ ਕੰਮ ਵਾਸਤੇ ਤੂੰ ਸ਼ੇਰ ਹੋ ਜਾਂਦਾ। ਬੁਰਿਆਂ ਕੰਮਾਂ ਵਾਸਤੇ, ਭੈੜੇ ਕੰਮਾਂ ਵਿੱਚ ਸ਼ੇਰ ਹੁੰਦਾ, ਸ਼ੇਰ ਬਣ ਜਾਂਦਾ ਭੈੜੇ ਕੰਮਾਂ ਵਾਸਤੇ ਤਾਂ। ਮਹਾਰਾਜ ਕਹਿੰਦੇ ਚੰਗਿਆਈ ਆਲਕ ਕਰੇ, ਬੁਰਿਆਈ ਹੋਏ ਸ਼ੇਰ। ਨਾਨਕ ਅੱਜ ਕੱਲ੍ਹ ਆਵਸੀ, ਗਾਫਲ ਫਾਹੀ ਪਏ ਪੇਰ। ਮਹਾਰਾਜ ਕਹਿੰਦੇ ਹੇ ਨਾਨਕ, ਗਾਫਲ ਦਾ ਪੈਰ ਛੇਤੀ ਹੀ ਮੌਤ ਦੀ ਫਾਹੀ ਵਿੱਚ ਜਾ ਫਸਦਾ ਹੈ। ਭਾਵ ਮੌਤ ਆ ਦਬਾਉਂਦੀ ਹੈ, ਆ ਦਬੋਚਦੀ ਹੈ, ਇਹ ਵੀ ਕਹਿ ਦਿੰਦੇ ਆਪਾਂ। ਮਹੱਲਾ ਪੰਜਵਾਂ। ਕੇਤੀਆਂ ਕੁਟੰਗ ਗੁੱਝਾਂ ਥੀਏ ਨਾ ਹਿੱਤ। ਕੇਤੀਆਂ ਕੁਟੰਗ ਗੁੱਝਾਂ ਥੀਏ ਨਾ ਹਿੱਤ। ਹੇ ਪ੍ਰਭੂ, ਸਾਡੇ ਕੋਈ ਖੋਟੇ ਕਰਮਾਂ ਤੇ ਖੋਟੇ ਕਰਮਾਂ ਦਾ ਮੋਹ ਤੈਥੋਂ ਲੁਕਿਆ ਹੋਇਆ ਹੈ, ਲੁਕਿਆ ਹੋਇਆ ਨਹੀਂ। ਵੀ ਹੇ ਪ੍ਰਭੂ, ਸਾਡੇ ਜਿੰਨੇ ਵੀ ਖੋਟੇ ਕੰਮ ਕਰੇ ਆ ਅਸੀਂ, ਜਦੋਂ ਦੀ ਸੁਰਤ ਸੰਭਲੀ, ਜਿੰਨੇ ਵੀ ਖੋਟੇ ਕੰਮ ਕਰੇ ਆ ਮਾੜੇ, ਉਹ ਤੈਥੋਂ ਛੁਪੇ ਨਹੀਂ ਹੈ, ਤੈਥੋਂ ਗੁੱਝੇ ਨਹੀਂ ਰਹਿ ਸਕਦੇ, ਤੂੰ ਜਾਣਦਾ ਸਭ ਕੁਛ। ਹਾਂ, ਹੁਣ ਤੇਰੀ ਸ਼ਰਨ ਆਏ ਆ, ਅਰਦਾਸ ਕਰਦੇ ਆ ਵੀ ਕਿਰਪਾ ਕਰ ਸਾਨੂੰ, ਸਾਡੇ ਪਿਛਲੇ ਔਗਣ ਬਖਸ਼ ਦੇ, ਅੱਗੇ ਮਾਰਗ ਪਾ ਲੈ। ਇਹ ਗੁਰਬਾਣੀ 'ਚ ਪੰਕਤੀ ਆ, ਪਿਛਲੇ ਔਗਣ ਬਖਸ਼ਦਾ ਵੀ ਆ। ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੇ ਮਾਰਗ ਪਾਵੇ। ਹਰ ਜੀਉ ਨਿਮਾਣਿਆ ਤੂੰ ਮਾਣ। ਨਾ ਚੀਜੀਆਂ ਚੀਜ਼ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਕੋ ਕੁਰਬਾਨ। ਹੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਤੇਰੀ ਕੁਦਰਤ ਤੋਂ ਕੁਰਬਾਨ। ਤੂੰ ਨਾ ਚੀਜ਼ਾਂ ਨੂੰ ਇੱਕ ਚੀਜ਼ ਬਣਾ ਦਿੰਨਾ, ਵਿਕਾਰੀਆਂ ਨੂੰ ਤੂੰ ਵਿਦਵਾਨ ਬਣਾ ਦਿੰਨਾ, ਹੰਕਾਰੀਆਂ ਨੂੰ ਸਿੱਧੇ ਰਸਤੇ ਪਾ ਕੇ ਮਹਾਂਪੁਰਖ ਬਣਾ ਦਿੰਨਾ, ਚੰਗੀ ਬਿਰਤੀ ਵਾਲੇ ਬਣਾ ਦਿੰਨਾ। ਇਹ ਤੇਰੀ ਮਿਹਰ ਕਿਰਪਾ ਦਾ ਸਦਕਾ ਹੀ ਹੁੰਦਾ ਹੈ। ਕਿਰਪਾ ਕਰੋ, ਸਾਡੇ ਪਿਛਲੇ ਔਗਣ ਬਖਸ਼ ਦਿਓ ਤੇ ਅੱਗੇ ਮਾਰਗ ਪਾ ਲਓ ਮਹਾਰਾਜ। ਚਰਨਾਂ ਦੇ ਨਾਲ ਲਾ ਲਓ, ਆਪਦਿਆਂ ਨੂੰ ਆਪਦੇ ਬਣਾ ਲਓ, ਗੁਰਸਿੱਖੀ ਵਾਲਾ ਜੀਵਨ ਦਿਓ, ਨਾਮ ਦੀ ਦਾਤ ਬਖਸ਼ੋ। ਮਹਾਰਾਜ ਅੱਗੇ ਦੱਸਦੇ ਨੇ, ਨਾਨਕ ਤੈਸੈ ਕੱਢਿਆ ਢਕਿਆ ਮਨ ਮੇ ਸੱਚਾ ਮਿੱਤ। ਨਾਨਕ ਤੈਸੈ ਢਕਿਆ ਮਨ ਮੇ ਸੱਚਾ ਮਿੱਤ। ਹੇ ਨਾਨਕ, ਪ੍ਰਭੂ ਮੇਰੇ ਮਨ ਵਿੱਚ ਸੱਚਾ ਮਿੱਤਰ ਹੈ ਜੋ ਮੇਰੇ ਖੋਟੇ ਕਰਮਾਂ ਤੇ ਪਰਦਾ ਪਾ ਰੱਖਦਾ ਹੈ, ਭਾਵ ਨਸ਼ਰ ਨਹੀਂ ਕਰਦਾ, ਹੋਣ ਦਿੰਦਾ। ਪੌੜੀ। ਹਉ ਮਾਗੂੰ ਤੁਝੇ ਦਿਆਲ ਕਰ ਦਾਸਾ ਗੋਲਿਆ। ਹਉ ਮਾਗੂੰ ਤੁਝੇ ਦਿਆਲ ਕਰ ਦਾਸਾ ਗੋਲਿਆ। ਹੇ ਦਇਆ ਦੇ ਘਰ ਪ੍ਰਭੂ, ਮੈਂ ਤੈਥੋਂ ਇਹ ਮੰਗਦਾ ਹਾਂ ਕਿ ਮੈਨੂੰ ਆਪਣੇ ਦਾਸਾਂ ਦਾ ਦਾਸ ਬਣਾ ਲੈ। ਨੌ ਨਿਧ ਪਾਈ ਰਾਜ ਜੀਵਾ ਬੋਲਿਆ। ਤੇਰਾ ਨਾਮ ਉਚਾਰਿਆਂ ਹੀ ਮੈਂ ਜਿਉਂਦਾ ਹਾਂ ਤੇ ਮਨ ਨੌ ਖਜ਼ਾਨੇ ਤੇ ਧਰਤੀ ਦਾ ਰਾਜ ਪਾ ਲੈਂਦਾ ਹਾਂ।
ਅੰਮ੍ਰਿਤ ਨਾਮ ਨਿਧਾਨ ਦਾਸਾਂ ਘਰ ਘਣਾ। ਅੰਮ੍ਰਿਤ ਨਾਮ ਨਿਧਾਨ ਦਾਸਾਂ ਘਰ ਘਣਾ। ਇਹ ਅੰਮ੍ਰਿਤ ਨਾਮ ਰੂਪ ਖਜ਼ਾਨਾ ਤੇਰੇ ਸੇਵਕਾਂ ਦੇ ਘਰ ਵਿੱਚ ਬਹੁਤ ਹੈ। ਤਿਨ ਕੇ ਸੰਗ ਨਿਹਾਲ ਸਰਬਣੀ ਜਸ ਸੁਣਾ। ਜਦੋਂ ਆਪਾਂ ਗੁਰਬਾਣੀ ਨਾਲ ਜੁੜਦੇ ਹਾਂ ਨਾ, ਗੁਰਬਾਣੀ ਸੁਣਦੇ ਹਾਂ ਧਿਆਨ ਲਾ ਕੇ, ਫਿਰ ਮਨ ਨਿਹਾਲ ਹੋ ਜਾਂਦਾ ਤੇ ਪ੍ਰਭੂ ਪਰਮਾਤਮਾ ਦੇ ਨਾਮ ਦਾ ਖਜ਼ਾਨਾ ਜਿਹੜਾ ਇਹ ਤੇਰੇ ਪਿਆਰਿਆਂ ਪਾਸੋਂ ਮਿਲ ਜਾਂਦਾ। ਮਿਲਦਾ ਕਿਵੇਂ? ਉਹਨਾਂ ਦੀ ਬਾਣੀ ਨਾਲ ਜੁੜ ਕੇ। ਜੇ ਆਪਾਂ ਗੱਲ ਕਰੀਏ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਵਿੱਚ 35 ਮਹਾਂਪੁਰਖਾਂ ਦੀ ਬਾਣੀ ਦਰਜ ਹੈ। ਇਹ 35 ਮਹਾਂਪੁਰਖਾਂ ਦੇ ਆਪਾਂ ਜਦੋਂ ਸਹਿਜ ਪਾਠ ਕਰਦੇ ਹਾਂ ਜਾਂ ਲੜੀਵਾਰ ਸ਼ਬਦ ਵਿਚਾਰ ਕਰਦੇ ਹਾਂ, ਤਾਂ ਆਪਾਂ ਨੂੰ 35 ਮਹਾਂਪੁਰਖਾਂ ਦੇ ਬਚਨ ਸੁਣਨ ਨੂੰ ਮਿਲਦੇ ਆ ਤੇ ਇਨਾਮ ਖਜ਼ਾਨਾ ਪ੍ਰਾਪਤ ਹੋ ਜਾਂਦਾ। ਜੇ ਸੁਣਨਾ ਹੀ ਨਹੀਂ, ਵੀ ਜਿਵੇਂ ਪਹਿਲਾਂ ਆਪਾਂ ਪੰਕਤੀ ਪੜ੍ਹੀ ਆ ਵੀ ਚੰਗੇ ਕੰਮਾਂ ਵਾਸਤੇ ਤੂੰ ਆਲਸ ਪਾ ਲੈਣਾ ਤੇ ਮਾੜੇ ਕੰਮਾਂ ਨੂੰ ਤੂੰ ਸ਼ੇਰ ਹੋ ਜਾਂਦਾ। ਇਹ ਫਿਰ ਤੇਰੇ ਮਾੜੇ ਕਰਮਾਂ ਦੀ ਨਿਸ਼ਾਨੀ ਆ ਸੱਜਣਾ। ਮਾੜੇ ਕਰਮ ਤੇਰੇ, ਇਹਨਾਂ ਦੀ ਫਾਈਲ ਬਣ ਰਹੀ ਆ, ਮਾੜੇ ਕਰਮਾਂ ਦਾ ਟੋਕਰਾ ਭਾਰਾ ਹੋਈ ਜਾਂਦਾ, ਇਹ ਨਹੀਂ ਚੱਕਿਆ ਜਾਣਾ ਫਿਰ। ਚੰਗਿਆਈ ਆਲਸ ਕਰੇ ਬੁਰਿਆਈ ਹੋਏ ਸ਼ੇਰ। ਵੀ ਚੰਗੇ ਕੰਮਾਂ ਵਾਸਤੇ ਤੂੰ ਢਿੱਲਾ ਹੋ ਜਾਂਦਾ, ਤੂੰ ਆਲਸ ਪਾ ਲੈਨਾ ਤੇ ਮਾੜਿਆਂ ਕੰਮਾਂ ਨੂੰ ਤੂੰ ਸ਼ੇਰ ਬਣ ਜਾਣਾ, ਮਿੰਟ ਲਾਉਣਾ ਮਾੜੇ ਕੰਮ ਕਰਨ ਵਾਸਤੇ ਤਾਂ ਝੱਟ ਤਿਆਰ ਹੋ ਜਾਂਦਾ। ਮਹਾਰਾਜ ਕਹਿੰਦੇ, ਤਿਨ ਕੇ ਸੰਗ ਨਿਹਾਲ ਸਰਬਣੀ ਜਸ ਸੁਣਾ। ਜਦੋਂ ਮੈਂ ਉਹਨਾਂ ਦੀ ਸੰਗਤ ਵਿੱਚ ਬੈਠ ਕੇ ਆਪਣੇ ਕੰਨਾਂ ਨਾਲ ਤੇਰਾ ਜਸ ਸੁਣਦਾ ਹਾਂ, ਮੈਂ ਨਿਹਾਲ ਹੋ ਜਾਂਦਾ ਹਾਂ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸੁਣਨ ਦੇ ਨਾਲ ਭਾਈ ਮਨ ਨਿਹਾਲ ਹੋ ਜਾਏਗਾ ਤੇ ਪਿਛਲੇ ਕੀਤੇ ਔਗਣ ਵੀ ਮਾਫ ਹੋ ਜਾਣਗੇ। ਅੱਗੇ ਮਹਾਰਾਜ ਦੱਸਦੇ ਨੇ, ਕਮਾਵਾਂ ਤਿਨ ਕੀ ਕਾਰ ਸਰੀਰ ਪਵਿੱਤ ਹੋਏ। ਜਿਉਂ-ਜਿਉਂ ਮੈਂ ਉਹਨਾਂ ਦੀ ਸੇਵਾ ਕਰਦਾ ਹਾਂ, ਮੇਰਾ ਸਰੀਰ ਪਵਿੱਤਰ ਹੁੰਦਾ ਹੈ। ਪੱਖਾ ਪਾਣੀ ਪੀਸ ਬਿਖਸਾ ਪੈਰ ਧੋਏ। ਉਹਨਾਂ ਨੂੰ ਪੱਖਾ ਝੱਲ ਕੇ, ਉਹਨਾਂ ਲਈ ਪਾਣੀ ਢੋ ਕੇ, ਚੱਕੀ ਪੀਹ ਕੇ ਤੇ ਉਹਨਾਂ ਦੇ ਪੈਰ ਧੋ ਧੋ ਕੇ ਮੈਂ ਖੁਸ਼ ਹੁੰਦਾ ਹਾਂ। ਕਦੋਂ? ਜਦੋਂ ਮਸ਼ੀਨੀ ਯੁੱਗ ਨਹੀਂ ਸੀ। ਗੁਰਬਾਣੀ ਉਚਾਰੀ ਗਈ ਹੈ ਜਦੋਂ 500-600 ਸਾਲ ਹੋ ਗਿਆ। 500-600 ਸਾਲ ਪਹਿਲਾਂ ਮਸ਼ੀਨੀ ਯੁੱਗ ਨਹੀਂ ਸੀ। ਸਾਰਾ ਕੰਮ ਹੱਥੀਂ ਕੀਤਾ ਜਾਂਦਾ ਸੀ, ਪੱਖਾ ਵੀ ਝੱਲਿਆ ਜਾਂਦਾ ਸੀ। ਹੁਣ ਵੀ ਆਪਾਂ ਦੇਖਦੇ ਰਹੇ ਹਾਂ, ਜਿੱਥੇ ਬਿਜਲੀ ਦਾ ਪ੍ਰਬੰਧ ਨਹੀਂ ਜਾਂ ਕਈ ਵਾਰੀ ਲਾਈਟ ਚਲੀ ਜਾਂਦੀ ਹੈ, ਗਰਮੀ ਜ਼ਿਆਦਾ ਹੋਵੇ ਤਾਂ ਗੁਰੂ ਦੇ ਪਿਆਰੇ ਸੇਵਕ ਸਿੱਖ ਪੱਖਾ ਝੱਲਦੇ ਨੇ ਸੰਗਤ ਨੂੰ।
ਜਾਂ ਆਪਾਂ ਘਰ ਵਿੱਚ ਹੀ ਕਈ ਵਾਰੀ ਦੇਖਦੇ ਹਾਂ, ਲਾਈਟ ਚਲੀ ਜਾਵੇ ਤਾਂ ਝੱਲਾ ਜਿਹਾ ਚੱਕ ਲੈਂਦੇ, ਪੱਖਾ ਝੱਲਣ ਲੱਗ ਜਾਂਦੇ ਹਾਂ। ਪਾਣੀ ਵੀ ਅੱਗੇ ਢੋਣਾ ਪੈਂਦਾ ਸੀ, ਹੁਣ ਤਾਂ ਸੁੱਚ ਛੱਡੀ ਤੇ ਪਾਣੀ ਦੇ ਫੁਹਾਰ ਚੱਲ ਪੈਂਦੇ ਨੇ। ਮਸ਼ੀਨੀ ਯੁੱਗ ਹੋ ਗਿਆ ਨਾ, ਬਿਜਲੀ ਆ ਗਈ, ਮਸ਼ੀਨੀ ਯੁੱਗ ਹੋ ਗਏ। ਪਹਿਲਾਂ ਢੋਣਾ ਪੈਂਦਾ ਸੀ, ਬਜ਼ੁਰਗ ਢੋਂਦੇ ਰਹੇ ਆ, ਖੂਹੀਆਂ ਤੋਂ ਪਾਣੀ ਢੋਣਾ। ਮਹਾਰਾਜ ਨੇ ਇੱਥੇ ਸਮਝਾਉਣਾ ਕੀਤਾ ਵੀ ਪੱਖਾ, ਪਾਣੀ, ਪੀਸ, ਆਟਾ ਵੀ ਚੱਕੀ ਨਾਲ ਪੀਸਿਆ ਜਾਂਦਾ ਸੀ, ਹੱਥਾਂ ਵਾਲੀ ਚੱਕੀ ਮੈਂ ਦੇਖੀ ਆਪਣੇ ਘਰਾਂ 'ਚ। ਚਲੋ ਪੀਂਹਦੇ ਤਾਂ ਨਹੀਂ ਦੇਖਦੇ, ਉਦੋਂ ਪਹਿਲਾਂ ਦੱਸਦੀਆਂ ਹੁੰਦੀਆਂ ਸੀ ਦਾਦੀ ਮਾਂ ਹੋਣੀ ਵੀ ਅਸੀਂ ਹੱਥੀਂ ਪੀਹਣਾ, ਤਾਜ਼ਾ ਤਾਜ਼ਾ ਛਕਣਾ, ਤਾਂ ਹੀ ਤਾਕਤਵਰ ਹੁੰਦੇ ਸੀ। ਤਾਜ਼ਾ ਹੀ ਪੀਹਣਾ, ਤਾਜ਼ਾ ਹੀ ਛਕਣਾ। ਹੁਣ ਤਾਂ ਇੱਕ ਵਾਰੀ ਪਿਹਾ ਕੇ ਰੱਖ ਦਿੰਦੇ ਨੇ ਡਰੰਮ 'ਚੋਂ, ਡੇਢ ਮਹੀਨਾ ਪਿਆ ਰਹਿੰਦਾ ਤੇ ਉਹਦੇ ਤੇ ਜਿਹੜੇ ਪੌਸ਼ਟਿਕ ਤੱਤ ਆ ਉਹ ਘਟਦੇ ਜਾਂਦੇ ਨੇ। ਫਰਿੱਜਾਂ 'ਚ ਰੱਖ ਕੇ 4-4 ਦਿਨ ਚੀਜ਼ਾਂ ਖਾਂਦੇ ਰਹਿੰਦੇ ਨੇ ਲੋਕ ਸਾਰੇ ਹੀ, ਤਾਂ ਹੀ ਅਸੀਂ ਬਿਮਾਰੀਆਂ ਛੇੜਦੇ ਹਾਂ। ਪਹਿਲਾਂ ਤਾਜ਼ਾ ਹੀ ਖਾਣਾ ਹੁੰਦਾ ਸੀ, ਤਾਜ਼ਾ ਹੀ ਪਾਣੀ ਕੱਢ ਕੇ ਪੀਣਾ, ਤਾਜ਼ਾ ਹੀ ਤਾਜ਼ੀ ਹਵਾ ਲੈਣੀ, ਤਾਜ਼ਾ ਹੀ ਭੋਜਨ ਪ੍ਰਸ਼ਾਦਾ ਛਕਣਾ। ਹੁਣ ਬਿਮਾਰੀਆਂ ਨੇ ਵੀ ਤਾਂ ਹੀ ਘੇਰਿਆ ਹੋਇਆ ਭਾਈ। ਤਿੰਨ ਤਿੰਨ ਦਿਨ ਦੀ ਸਬਜ਼ੀ ਤੱਤੀ ਕਰੀ ਜਾਂਦੇ ਆ, ਗਰਮ ਕਰ ਕਰ ਖਾਈ ਜਾਂਦੇ ਆ। ਅੱਜ ਕੱਲ੍ਹ ਤਾਂ ਸਾਗ ਜਿਹਾ ਗਲ ਪੈ ਜਾਂਦਾ ਸਾਰਿਆਂ ਦੇ ਹੀ। ਬਣਾ ਰੱਖਦੀਆਂ ਮੈਂ ਇੱਕ ਵਾਰੀ, ਫਿਰ ਤਿੰਨ ਤਿੰਨ ਦਿਨ, ਚਾਰ ਚਾਰ ਦਿਨ ਗਰਮ ਕਰ ਕਰ ਉਹਨੂੰ ਹੀ। ਅਖੇ ਜਿਵੇਂ ਜਿਵੇਂ ਤੜਕਾ ਲਾਉਂਦੇ ਆ, ਜਿਵੇਂ ਜਿਵੇਂ ਅਖੇ ਪੁਰਾਣਾ ਹੁੰਦਾ, ਉਵੇਂ ਉਵੇਂ ਸਵਾਦ ਹੁੰਦਾ। ਸਵਾਦ ਤਾਂ ਆਪੇ ਹੀ ਹੋਣਾ, ਰੋਜ਼ ਤੜਕਾ ਲੱਗ ਜਾਂਦਾ। ਇੱਕ ਤੜਕਾ ਸ਼ਾਮ ਨੂੰ ਬਣਿਆ ਉਦੋਂ ਲੱਗ ਗਿਆ, ਇੱਕ ਸਵੇਰ ਨੂੰ ਲੱਗ ਗਿਆ, ਇੱਕ ਫੇਰ ਸ਼ਾਮ ਨੂੰ ਲੱਗ ਗਿਆ, ਇੱਕ ਫੇਰ ਸਵੇਰ ਨੂੰ ਲੱਗ ਗਿਆ। ਉਹ ਤੜਕੇ ਹੀ ਲੱਗੀ ਜਾਂਦੇ ਆ, ਸਵਾਦ ਤਾਂ ਆਪੇ ਹੀ ਹੋਣਾ। ਇਹ ਸਵਾਦਾਂ ਨੇ ਸਾਨੂੰ ਮਾਰਿਆ, ਤਾਂ ਹੀ ਬਿਮਾਰੀਆਂ ਚਿੰਬੜਦੀਆਂ। ਫਿਰ ਅਸੀਂ ਡਾਕਟਰ ਲੁੱਟਦੇ ਨੇ ਸਾਨੂੰ, ਡਾਕਟਰ ਐਨ ਛਿੱਲ ਲਾਹੁੰਦੇ ਆ ਟਿਕਾ ਕੇ। 500-400 ਰੁਪਈਏ ਦਾ ਖਰਚਾ ਹੁੰਦਾ ਵਾ, ਹਜ਼ਾਰਾਂ ਰੁਪਈਏ ਲੈ ਲੈਂਦੇ ਨੇ। ਸੋ ਇਹਨਾਂ ਚੀਜ਼ਾਂ ਤੋਂ ਬਚੀਏ ਭਾਈ, ਧਿਆਨ ਦਈਏ, ਤਾਜ਼ਾ ਖਾਈਏ। ਫਰਿੱਜ ਦਾ ਲਾਹਾ ਬਾਹਲਾ ਨਾ ਲਈਏ। ਫਰਿੱਜਾਂ ਨੇ ਕੰਮ ਖਰਾਬ ਕਰਤੇ ਸਾਰੇ। ਮਹਾਰਾਜ ਕਹਿੰਦੇ ਨਾ ਇੱਥੇ, ਪੱਖਾ ਪਾਣੀ ਪੀਸ ਬਿਖਸ਼ਾਂ ਪੈਰ ਧੋਏ। ਵੀ ਮੈਂ ਆਪ ਜੀ ਦੇ ਚਰਨ ਧੋਂਦਾ ਹਾਂ, ਪੱਖਾ ਫੇਰਦਾ ਹਾਂ, ਪਾਣੀ ਲਿਆਉਂਦਾ ਹਾਂ, ਢੋਂਦਾ ਹਾਂ ਸੰਗਤਾਂ ਵਾਸਤੇ, ਤੇ ਤਾਜ਼ਾ ਆਟਾ ਪੀਂਹਦੇ ਹਾਂ ਪ੍ਰਸ਼ਾਦੇ ਵਾਸਤੇ। ਉਹਨਾਂ ਨੂੰ ਪੱਖਾ ਝੱਲ ਕੇ, ਉਹਨਾਂ ਲਈ ਪਾਣੀ ਢੋ ਕੇ, ਚੱਕੀ ਪੀਹ ਕੇ ਤੇ ਉਹਨਾਂ ਦੇ ਪੈਰ ਧੋ ਕੇ ਮੈਂ ਖੁਸ਼ ਹੁੰਦਾ ਹਾਂ। ਹੁਣ ਜੇ ਕੋਈ ਸੇਵਾ ਵੀ ਕਰਦਾ ਤਾਂ ਸੇਵਾ ਉੱਥੇ ਕੁ ਜੇ ਕਰਦਾ ਜਿੱਥੇ ਲੋਕ ਦੇਖਣ, ਕਹਿੰਦੇ ਮੈਨੂੰ ਦੇਖੇ ਮਾੜਾ ਜਿਹਾ ਭਾਂਡੇ ਧੋਂਦੇ ਨੂੰ ਵੀ ਹਾਂ ਯਾਰ ਬੜਾ ਸੇਵਾਦਾਰ ਹੈ। ਸਾਡੀ ਬਿਰਤੀ ਇਹ ਬਣ ਗਈ ਹੁਣ।
ਸੇਵਾ ਤਾਂ ਗੁਰੂ ਨੂੰ ਭਾਉਣੀ ਚਾਹੀਦੀ ਹੈ ਸੇਵਾ, ਉਹ ਸੇਵਾ ਕਰ, ਵਿਖਾਵੇ ਦੀ ਸੇਵਾ ਨੇ ਨਹੀਂ ਕੁਛ ਵੀ ਕਰਨਾ। ਚਲੋ ਇਹ ਵਿੱਚੋਂ ਗੱਲ ਆ ਗਈ ਆਹ ਵੀ ਪੱਖਾ ਪਾਣੀ ਪੀਸ ਬਿਖਸਾਂ ਪੈਰ ਧੋਏ, ਵੀ ਮੇਰਾ ਮਨ ਸਦਾ ਚੜ੍ਹਦੀ ਕਲਾ ਵਿੱਚ ਰਹਿੰਦਾ ਤੇ ਮੇਰਾ ਜੀਵਨ ਸਵਰਦਾ ਹੈ। ਜਦੋਂ ਗੁਰੂ ਘਰ ਵਿੱਚ ਪਾਣੀ ਦੀ ਸੇਵਾ ਕਰਦਾ, ਪੱਖੇ ਦੀ ਸੇਵਾ ਕਰਦਾ, ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕਰਦਾ, ਸੇਵਾ ਕਰਦਾ, ਤਾਂ ਮਨ ਖੁਸ਼ਹਾਲ ਹੁੰਦਾ ਹੈ, ਜੀਵਨ ਸਵਰਦਾ ਹੈ। ਅੱਗੇ ਮਹਾਰਾਜ ਨੇ ਦੱਸਿਆ, ਆਪੋ ਕਛੂ ਨਾ ਹੋਏ ਪ੍ਰਭ ਨਦਰ ਨਿਹਾਲੀਏ। ਪਰ ਹੇ ਪ੍ਰਭੂ, ਮੈਥੋਂ ਆਪਣੇ ਆਪ ਤੋਂ ਕੁਝ ਨਹੀਂ ਹੋ ਸਕਦਾ, ਤੂੰ ਹੀ ਮੇਰੇ ਵੱਲ ਮਿਹਰ ਦੀ ਨਜ਼ਰ ਨਾਲ ਤੱਕ, ਤਾਂ ਹੀ ਮੈਂ ਸੇਵਾ ਭਾਵਨਾ ਵਿੱਚ ਜੁੜ ਸਕਦਾ ਹਾਂ। ਮੋਹਿ ਨਿਰਗੁਣ ਦੀਚੇ ਥਉ, ਮੋਹਿ ਨਿਰਗੁਣ ਦੀਚੇ ਥਉ ਸੰਤ ਧਰਮ ਸਾਲੀਏ। ਮੈਂ ਤੇ ਮੈਨੂੰ ਗੁਣਹੀਣ ਨੂੰ ਸੰਤਾਂ ਦੀ ਸੰਗਤ ਵਿੱਚ ਥਾਂ ਦੇ ਮਹਾਰਾਜ। ਕਰੀਏ ਕਿਤੇ ਮਨੋਂ ਅਰਦਾਸ ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰ, ਬਖਸ਼ਿਸ਼ ਕਰ, ਮੈਂ ਤੇਰੀ ਸਤ ਸੰਗਤ ਕਰਨ ਵਾਲਾ ਹੋ ਜਾਂ, ਤੇਰੇ ਬਚਨ ਸੁਣਨੇ ਮੈਨੂੰ ਆ ਜਾਣ, ਸੁਣ ਕੇ ਫਿਰ ਮੈਂ ਜਰ ਵੀ ਲਵਾਂ। ਕਿਉਂ ਬਾਹਲਿਆਂ ਨੂੰ ਗੁਰੂ ਦੇ ਬਚਨ ਬਾਹਲਿਆਂ ਤੋਂ ਜਰੇ ਨਹੀਂ ਜਾਂਦੇ। ਕਿਹੜੇ ਨਹੀਂ ਜਰੇ ਜਾਂਦੇ? ਸੁਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਦੁਆਰੇ ਦੁਆਰ ਸੁਆਨ ਜੋ ਢੋਲਤ, ਨਹੀਂ ਸੁਧ ਰਾਮ ਭਜਨ ਕੀ। ਜਦੋਂ ਨੌਵੇਂ ਸਰੂਪ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕਹਿੰਦੇ ਆ ਨਾ ਵੀ ਤੂੰ ਅਵਾਰਾ ਕੁੱਤਿਆਂ ਵਾਂਗੂ ਤੁਰਿਆ ਫਿਰਦਾ ਓਏ ਗੱਲ ਦਰ ਦਰ ਤੇ, ਤੈਨੂੰ ਪ੍ਰਭੂ ਪਰਮਾਤਮਾ ਦੇ ਨਾਮ ਦੀ ਸੋਝੀ ਨਹੀਂ ਹੈ, ਇਹ ਬਚਨ ਸਾਨੂੰ ਹਜਮ ਨਹੀਂ ਆਉਂਦੇ। ਗੁਰੂ ਨੌਵੇਂ ਪਾਤਸ਼ਾਹ ਨੇ ਕਿਹਾ ਇਹ ਵੀ ਸੁੱਖਾਂ ਦੀ ਖਾਤਰ ਦਰ ਦਰ ਤੇ ਤੁਰਿਆ ਫਿਰਦਾ, ਜਣੇ ਖਣੇ ਦੀ ਸੇਵਾ ਕਰਦਾ, ਜੰਡ ਪੂਜ ਲਿਆ, ਕਬਰ ਪੂਜ ਲਈ, ਮੱਟੀਆਂ ਤੇ ਲੱਸੀਆਂ ਪਾ ਲਈਆਂ, ਇਹ ਤੂੰ ਦਰ ਦਰ ਤੇ ਤੁਰਿਆ ਫਿਰਦਾ ਸੁੱਖਾਂ ਦੀ ਖਾਤਰ, ਪਰ ਪਾਉਣਾ ਤੂੰ ਦੁੱਖ ਆ। ਤੇ ਹਾਲਤ ਤੇਰੀ ਕੀ ਆ? ਅਵਾਰਾ ਕੁੱਤੇ ਵਾਲੀ। ਅਵਾਰਾ ਕੁੱਤਾ ਦਰ ਦਰ ਤੇ ਜਾਂਦਾ ਨਾ ਬੁਰਕੀ ਬੁਰਕੀ ਨੂੰ, ਵੀ ਤੇਰੀ ਇਹ ਦਸ਼ਾ ਬਣੀ ਹੋਈ ਆ ਮਨੁੱਖ। ਹੁਣ ਇਹ ਗੁਰੂ ਸਾਹਿਬ, ਇਹ ਗੁਰੂ ਦਾ ਬਚਨ ਬੜਾ ਜਰਨਾ ਔਖਾ। ਜਿਹੜੇ ਤਾਂ ਭਾਈ ਗੁਰਬਾਣੀ ਸੁਣਦੇ ਪੜ੍ਹਦੇ ਨੇ, ਗੁਰੂ ਘਰ ਨਾਲ ਜੁੜੇ, ਉਹ ਤਾਂ ਸੁਣ ਲੈਂਦੇ ਨੇ, ਉਹਨਾਂ ਨੂੰ ਤਾਂ ਬਹੁਤ ਚੰਗੀ ਲੱਗਦੀ ਹੈ ਵੀ ਸੱਚ ਕਹਿੰਦੇ ਹੋ ਸਤਿਗੁਰੂ। ਮੈਂ ਤਾਂ ਬਹੁਤ ਸੱਚ ਕਰਕੇ ਮੰਨਿਆ ਗੁਰੂ ਦਾ ਸ਼ਬਦ ਇਹ, ਵੀ ਵਾਕਿਆ ਹੀ ਮਹਾਰਾਜ ਮੈਂ ਤਾਂ ਅਵਾਰਾ ਕੁੱਤੇ ਵਾਂਗੂ ਤੁਰਿਆ ਫਿਰਦਾ ਸੀ, ਕਿਤੇ ਜਰਗ ਚਲਿਆ ਗਿਆ, ਕਿਤੇ ਕੋਟਲੇ ਚਲਿਆ ਗਿਆ, ਕਿਤੇ ਨਿਗਾਹੇ ਚਲਿਆ ਗਿਆ, ਕਿਤੇ ਜੰਡ ਤੇ ਤੇਲ ਪਾਉਣ ਚਲਿਆ ਗਿਆ। ਮੈਂ ਤਾਂ ਵਾਕਿਆ ਹੀ ਅਵਾਰਾ ਕੁੱਤੇ ਵਾਂਗੂ ਤੁਰਿਆ ਫਿਰਦਾ ਸੀ।